Jagbani ਟੀਵੀ ਦੇਖ ਰਹੇ ਹੋ, ਇਸ ਵਕਤ ਸ਼ੰਭੂ ਮੋਰਚੇ ਦੇ ਉੱਪਰ ਮੌਜੂਦ ਆ। ਅੱਜ ਛੱਬੀ ਤਾਰੀਖ ਹੈ। ਕਿਸਾਨਾਂ ਨੇ ਐਲਾਨ ਕੀਤਾ ਸੀਗਾ ਕਿ ਕਾਰਪੋਰੇਟ ਘਰਾਣੇ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦਾ ਜਿਹੜਾ ਪੁਤਲਾ ਹੈ ਉਹ ਫੂਕਿਆ ਜਾਣਾ। ਤਾਂ ਉਸ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸਾਨਾਂ ਨੇ ਸਵੇਰ ਚੜ੍ਹਦਿਆਂ ਹੀ ਇਹ ਪੁਤਲਾ ਤਿਆਰ ਕਰ ਲਿਆ ਸੀਗਾ। ਤਾਂ ਉਹ ਤਿਆਰ ਕਰਨ ਮਗਰੋਂ ਉਸ ਨੂੰ ਹੁਣ ਅੱਗ ਲਗਾਈ ਦਿੱਤੀ ਹੈ, ਅੱਗ ਲਗਾਈ ਜਾ ਰਹੀ ਹੈ। ਤਾਂ ਇਹ ਤਸਵੀਰ ਜਿਹੜੀ ਹੈ ਸ਼ੰਭੂ ਮੋਰਚੇ ਦੀ ਦੇਖ ਰਹੇ ਹੋ ਤੁਸੀਂ, ਜਿੱਥੇ ਪੁਤਲਾ ਜਿਹੜਾ ਕਿਸਾਨ ਇਸ ਵੇਲੇ ਸਾੜ ਰਹੇ ਨੇ। ਤਾਂ ਇਹ ਵੱਡੀਆਂ ਤਸਵੀਰਾਂ ਸ਼ੰਭੂ ਮੋਰਚੇ ਦੀਆਂ ਨੇ, ਜਿੱਥੇ ਤੁਹਾਨੂੰ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਸ਼ੰਭੂ ਮੋਰਚੇ ਦੇ ਉੱਪਰ ਕਿਸਾਨਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਇਸ ਪੁਤਲੇ ਨੂੰ ਸਾੜ ਰਿਹਾ। ਤਾਂ ਇਹ ਪੁਤਲੇ ਦੀ ਤਸਵੀਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਲਗਾਤਾਰ ਇੱਥੇ ਪੁਤਲੇ ਨੂੰ ਅੱਗ ਲਗਾਈ ਜਾ ਰਹੀ ਹੈ। ਤਾਂ ਇਹ ਤਸਵੀਰ ਦੇਖੋ ਕਿ ਕਿਸ ਤਰ੍ਹਾਂ ਮੇਲਿਆਂ ਦੇ ਉੱਪਰ, ਦੁਸ਼ਹਿਰੇ ਮੇਲੇ ਦੇ ਉੱਪਰ ਤਸਵੀਰਾਂ ਦਿਖਦੀਆਂ ਸੀਗੀਆਂ, ਤਾਂ ਉਸੇ ਤਰ੍ਹਾਂ ਇਹ ਸ਼ੰਭੂ ਮੋਰਚੇ ਦੀ ਤਸਵੀਰ ਹੈ। ਸ਼ੰਭੂ ਮੋਰਚੇ ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿਸਾਨਾਂ ਨੇ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦਾ ਪੁਤਲਾ ਸਾੜਿਆ। ਤਾਂ ਕਹਿ ਸਕਦੇ ਹਾਂ ਇਹ ਤਸਵੀਰਾਂ ਜਿਹੜੀਆਂ ਨੇ ਸ਼ੰਭੂ ਮੋਰਚੇ ਦੀਆਂ, ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਨੇ ਅੱਜ ਇਹ ਪੁਤਲਾ ਸਾੜਿਆ। ਤਾਂ ਪੁਤਲੇ ਸਾੜਦੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼ੰਭੂ ਬੈਰੀਅਰ ਤੋਂ, ਸ਼ੰਭੂ ਮੋਰਚੇ ਤੋਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨ ਲਗਾਤਾਰ ਇੱਥੇ ਰੋਸ ਜ਼ਾਹਿਰ ਕਰ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨ ਲਗਾਤਾਰ ਇੱਥੇ ਡਟੇ ਹੋਏ ਨੇ, ਇੱਥੇ ਮੌਜੂਦ ਨੇ। ਤੇਰਾਂ ਫਰਵਰੀ ਤੋਂ ਹੀ ਕਿਸਾਨ ਜਿਹੜਾ ਇੱਥੇ ਪ੍ਰਦਰਸ਼ਨ ਕਰ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਕਿਸਾਨਾਂ ਨੇ ਇਸ ਵੇਲੇ ਇੱਥੇ ਪੁਤਲੇ ਨੂੰ ਅੱਗ ਲਗਾਈ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਮੇਰੇ ਨਾਲ ਨੇ ਜਿਨ੍ਹਾਂ ਨੇ ਅੱਗ ਲਗਾਈ ਹੈ। ਕਿਸ ਤਰ੍ਹਾਂ ਦੇਖਦੇ ਹੋ ਅੱਜ ਪੁਤਲਾ ਸਾੜਿਆ ਗਿਆ ਤੁਸੀਂ?
ਦੇਖੋ, W T O ਦਾ ਜਿਹੜਾ ਵਿਰੋਧ ਹੋ ਰਿਹਾ, ਉਹਦੇ ਵਿਰੋਧ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਇਹ ਪੁਤਲੇ ਫੂਕੇ ਗਏ ਨੇ। ਅੱਜ ਆਪਾਂ ਸ਼ੰਭੂ ਕਲਾਂ ਦੇ ਰਿਸ਼ਾ ਜਾਂ ਖਨੌਰੀ ਦੇ ਸਾਢੇ ਤਿੰਨ ਵਜੇ ਦਾ ਟਾਈਮ ਤੇ ਤਾਂ ਉਹਦੇ W T O ਦੇ ਵਿਰੋਧ ਵਿੱਚ ਲੋਕ ਇਹ ਪੁਤਲੇ ਫੂਕ ਰਹੇ ਨੇ ਅੱਜ।
ਇਸ ਤਰ੍ਹਾਂ ਦੇਖਣ ਨੂੰ ਮਿਲਿਆ ਇੱਥੇ ਕਾਫੀ ਠਾਠਾ ਮਾਰਦਾ ਇਕੱਠ ਜਿਹੜਾ ਉਰੇ ਇਕੱਠਾ ਹੋਇਆ ਪਿਆ ਕਿਸਾਨਾਂ ਦਾ, ਨੌਜਵਾਨਾਂ ਦਾ, ਚਾਹੇ ਸ਼ਹਿਰਾਂ ਤੋਂ ਗੱਲ ਕਰ ਲਈਏ, ਲੋਕ ਇੱਥੇ ਦੇਖਣ ਆ ਰਹੇ ਨੇ।
ਲੋਕ ਦੇਖਣ ਨਹੀਂ, ਲੋਕ ਅਸਲ ਦੁਖੀ ਨੇ, ਕਿਉਂਕਿ ਜਿਹੜੇ ਕਿਸਾਨਾਂ ਕਿਸਾਨ ਮੰਗਾਂ ਲੈ ਕੇ ਦਸ ਮੰਗਾਂ ਲੈ ਕੇ ਦਿੱਲੀ ਨੂੰ ਜਾ ਰਹੇ ਤੇ ਜਿਹੜਾ ਸਰਕਾਰ ਨੇ ਧੱਕੇਸ਼ਾਹੀ ਕਰੀ, ਕਾਰਨ ਉਹਦਾ ਇੱਕੋ ਹੀ ਆ। ਜੇ ਸਰਕਾਰ ਨੇ ਜਿਵੇਂ ਸਾਰੇ ਸ- ਫਸਲਾਂ ਦੀ ਖਰੀਦ ਗਰੰਟੀ ਕਾਨੂੰਨ ਦੀ ਕੋਈ ਬੜੀ ਗੱਲ ਨਹੀਂ, ਪਰ ਜਿਹੜੀ W T O ਦੀ ਨੀਤੀ ਆ ਉਹ ਤੋਂ ਬਾਹਰ ਨਹੀਂ ਹੋ ਸਕਦੀ ਸਰਕਾਰ। ਉਹਦਾ ਇੱਕ ਇੱਕ ਇਹੀ ਮੇਨ ਕਾਰਨ ਆ ਵੀ ਜਿਹਦੇ ਕਰਕੇ ਲੋਕਾਂ ਦਾ ਬੜਾ ਭਾਰੀ ਇਕੱਠ ਆ। ਲੋਕਾਂ ਨੂੰ ਆ ਲੱਗਦਾ ਵੀ ਯਾਰ ਆਪਾਂ ਇਹਨੂੰ ਉਹ ਕਰ ਸਕਦੇ ਆ।
ਰੋਸ਼ ਕਾਫੀ ਦਿਖ ਰਿਹਾ, ਨੌਜਵਾਨ ਡੰਡੇ ਮਾਰ ਰਹੇ ਆ ਉਰੇ ਪੁਤਲੇ ਦੇ ਉੱਪਰ ਹਨਾ, ਤਾਂ ਇਹ ਕਾਫੀ ਰੋਸ਼ ਆ ਵੱਡਾ ਨੌਜਵਾਨਾਂ 'ਚ।
ਦੇਖੋ, ਆਹ ਪੂਰੇ ਭਾਰਤ ਦੇ ਲੋਕਾਂ 'ਚ ਗੁੱਸਾ ਆ, ਕਿਉਂਕਿ ਜਿਹੜੀਆਂ ਲੋਕਾਂ ਦੀਆਂ ਮੰਗਾਂ ਨੇ ਬਹੁਤ ਜ਼ਿਆਦਾ ਮੰਗੀਆਂ ਹੋਈਆਂ ਮੰਗਾਂ ਨੇ, ਲੋਕ ਦੁਖੀ ਨੇ, ਅੱਸੀ ਪਰਸੈਂਟ ਕਿਰਤੀ ਮਿਹਨਤ ਲੋਕ ਆ। ਸਰਕਾਰ ਕਾਰਪੋਰੇਟ ਦੇ ਹੱਕ ਵਿੱਚ ਭੁਗਤ ਰਹੀ ਆ, ਉਹਦੇ ਕਰਕੇ ਲੋਕਾਂ 'ਚ ਰੋਸ ਆ, ਗੁੱਸਾ ਆ, ਬਹੁਤ ਜ਼ਿਆਦਾ ਗੁੱਸਾ ਆ।
ਤਾਂ ਬਿਲਕੁਲ ਇੱਥੇ ਦੇਖੋ ਕਿ ਨੌਜਵਾਨਾਂ ਦਾ ਰੋਸ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਹੜਾ ਵਿਰੋਧ ਆ ਉਹ ਵੱਡੇ ਪੱਧਰ ਤੇ ਕੀਤਾ ਜਾ ਰਿਹਾ, ਕਿਉਂਕਿ ਕੇਂਦਰ ਸਰਕਾਰ ਦੇ ਖਿਲਾਫ ਲਗਾਤਾਰ ਕਿਸਾਨ ਤੇਰਾਂ ਫਰਵਰੀ ਤੋਂ ਵੱਖ-ਵੱਖ ਬਾਰਡਰਾਂ ਦੇ ਉੱਪਰ ਡਟੇ ਹੋਏ ਨੇ। ਕਈ ਨੌਜਵਾਨ ਸ਼ਹੀਦ ਹੋ ਗਏ ਨੇ, ਕਈ ਕਿਸਾਨ ਸ਼ਹੀਦ ਹੋ ਗਏ ਨੇ। ਤਾਂ ਜਿਹੜੇ ਸ਼ਹੀਦ ਹੋਏ ਆ, ਜਿਸ ਤਰ੍ਹਾਂ ਸ਼ੁਭਕਰਨ ਦੀ ਗੱਲ ਕਰ ਲਈਏ, ਉਸ ਦੇ ਮਾਮਲੇ ਦੇ ਵਿੱਚ ਜ਼ੀਰੋ ਐਫ ਆਈ ਆਰ ਦੀ ਮੰਗ ਕੀਤੀ ਜਾ ਰਹੀ ਹੈ ਕਿ ਉਹ ਐਫ ਆਈ ਆਰ ਹੋ ਰਹੀ ਹੈ ਜਾਂ ਕੀ ਗੱਲਬਾਤ ਚੱਲ ਰਹੀ ਹੈ?
ਦੇਖੋ, ਹਾਲੇ ਸਰਕਾਰ ਵੱਲੋਂ, ਨਾ ਭਾਰਤ ਸਰਕਾਰ ਵੱਲੋਂ, ਨਾ ਹਰਿਆਣਾ ਸਰਕਾਰ, ਨਾ ਪੰਜਾਬ ਸਰਕਾਰ ਵੱਲੋਂ ਕੋਈ ਕਲੀਅਰ ਨਹੀਂ ਕਰੀ ਵੀ ਜ਼ੀਰੋ ਐਫ ਆਰ ਹੋਈ ਆ ਜਾਂ ਨਹੀਂ ਹੋਈ। ਪਰ ਇੱਕ ਵੱਡੀ ਗੱਲ ਆ, ਜਿਹੜੀ ਜਿੱਥੇ ਸ਼ੁਭਕਰਮ ਦਾ ਜਿਹੜਾ ਪਿੰਡ ਸੀ, ਉੱਥੇ ਇੱਕ ਧਰਨਾ ਬਹੁਤ ਵੱਡਾ ਲੱਗ ਗਿਆ ਲੋਕਾਂ ਦੀ ਮਤਲਬ ਕਾਨੂੰਨ ਦੀ ਵਿਵਸਥਾ ਵਾਸਤੇ ਵੀ ਐਫ ਆਰ ਆਈ ਫਸਟ ਹੋਣੀ ਚਾਹੀਦੀ ਆ।
ਤਾਂ ਬਿਲਕੁਲ ਇਹ ਦੇਖੋ ਕਿ ਰੋਸ ਪ੍ਰਦਰਸ਼ਨ ਜਿਹੜਾ ਉਰੇ ਵਿਰੋਧ ਪ੍ਰਦਰਸ਼ਨ ਜਿਹੜਾ ਹੈ ਉਹ ਸ਼ੰਭੂ ਬੈਰੀਅਰ ਦੇ ਉੱਪਰ ਕੀਤਾ ਜਾ ਰਿਹਾ ਹੈ। ਤਾਂ ਲਗਾਤਾਰ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਵਿਰੋਧ ਜਿਹੜਾ ਇੱਥੇ ਹੋ ਰਿਹਾ ਹੈ। ਤਾਂ ਇਹ ਤਸਵੀਰਾਂ ਸ਼ੰਭੂ ਬੈਰੀਅਰ ਦੀਆਂ ਨੇ। ਤੁਸੀਂ ਦੇਖੋਗੇ ਨੌਜਵਾਨ ਜਿਹੜੇ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਹੋਏ ਨੇ। ਤਾਂ ਲਗਾਤਾਰ ਇੱਥੇ ਪਰਾਲੀ ਜਿਹੜੀ ਹੈ, ਫੂਸ ਜਿਹੜੀ ਹੈ, ਉਹ ਇਸ ਪੁਤਲੇ ਦੇ ਉੱਪਰ ਪਾਈ ਜਾ ਰਹੀ ਹੈ। ਠਾਠਾ ਮਾਰਦਾ ਇਕੱਠ ਜਿਹੜਾ ਇੱਥੇ ਤੁਹਾਨੂੰ ਨਜ਼ਰ ਆਏਗਾ। ਤਾਂ ਵੱਡੀ ਗਿਣਤੀ 'ਚ ਕਿਸਾਨ ਲਗਾਤਾਰ ਡਟੇ ਹੋਏ ਨੇ। ਤਾਂ ਇਸ ਪਾਸੇ ਦੇਖੋਗੇ ਆ ਨੌਜਵਾਨ ਭੰਗੜੇ ਪਾ ਰਹੇ ਨੇ। ਅੱਜ ਪੁਤਲਾ ਸਾੜਿਆ, ਕਿਸ ਤਰ੍ਹਾਂ ਦਾ ਲੱਗ ਰਿਹਾ ਉਰੇ?
ਮੈਂ ਨਾ ਬਹੁਤ ਸ਼ਾਂਤੀ ਮਿਲੀ, ਮਨ ਨੂੰ ਨਜ਼ਾਰਾ ਹੀ ਆ ਗਿਆ। ਛੜਿਆਂ ਦਾ ਪੁਤਲਾ ਸਾੜਿਆ, ਭੈਣ ਚੋ ਗੰਦ ਪਾਇਆ ਇਹਨਾਂ ਨੇ।
ਤਾਂ ਬਿਲਕੁਲ ਇਹ ਦੇਖੋ ਕਿ ਨੌਜਵਾਨ ਜਿਹੜਾ ਇੱਥੇ ਨੱਚ ਰਹੇ ਨੇ, ਭੰਗੜੇ ਪਾ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਸ਼ੰਭੂ ਬੈਰੀਅਰ ਦੀਆਂ ਨੇ, ਸ਼ੰਭੂ ਮੋਰਚੇ ਦੀਆਂ ਨੇ, ਜਿੱਥੇ ਇਸ ਪਾਸੇ ਦੇਖੋਗੇ ਨੌਜਵਾਨ ਨਜ਼ਰ ਆ ਰਹੇ ਹੈ, ਡੰਡੇ ਮਾਰ ਰਹੇ ਸੀਗੇ ਉਰੇ ਪੁਤਲੇ ਦੇ ਉੱਪਰ, ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ।
ਇਹ ਮੋਦੀ ਜਿਹੜਾ ਇਹ ਮਰ ਗਿਆ ਵਾ, ਤੇ ਜਿਹੜੀ ਹਰਿਆਣੇ ਵਾਲੀ ਇਹਦੀ ਰੰਨ ਆ ਜਿਹੜੀ ਮੁੱਖ ਮੰਤਰੀ ਆ, ਉਹ ਅੱਜ ਰੰਡੀ ਕਰ ਗਿਆ ਵਾ। ਉਹ ਰੰਡੀ ਕਰਕੇ ਅੱਜ ਤਾਂ ਅਸੀਂ ਭੰਗੜੇ ਪਾਉਂਦੇ ਆ। ਉਹਨੇ ਸਾਡੇ ਕਿਸਾਨਾਂ ਦੇ ਜ਼ੁਲਮ ਕੀਤਾ ਵਾ ਤੇ ਅੱਜ ਉਹਦਾ ਪੁਤਲਾ ਲੁਆ, ਕੱਲ ਨੂੰ ਉਹ ਵੀ ਉਹਨੂੰ ਰੱਬ ਮਾਰੂਗਾ, ਉਹਨੂੰ ਬਚਦਾ ਨਹੀਂ ਉਹ ਉਹ ਪਰਮਾਤਮਾ ਹੈਗਾ ਵਾ।
ਬਿਲਕੁਲ ਇਹ ਦੇਖੋ ਔਰ ਇਹ ਦੇਖੋ ਕਿ ਨੌਜਵਾਨਾਂ ਦਾ ਰੋਸ ਜਿਹੜਾ ਇੱਥੇ ਨਜ਼ਰ ਆ ਰਿਹਾ ਹੈ। ਪੁਤਲਾ ਜਿਹੜਾ ਉਰੇ ਕੋਰਪੋਰੇਟ ਘਰਾਣਿਆਂ ਦਾ, ਮਨੋਹਰ ਲਾਲ ਖੱਟਰ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਪੁਤਲਾ ਸਾੜਿਆ ਗਿਆ ਉਹਨਾਂ ਦਾ। ਤਾਂ ਇਹ ਤਸਵੀਰਾਂ ਦੇਖੋਗੇ, ਉੱਥੇ ਕਿਸਾਨ ਨਜ਼ਰ ਆ ਰਹੇ ਹੈ, ਬਾਬੇ ਨਜ਼ਰ ਆ ਰਹੇ ਨੇ, ਨੌਜਵਾਨ ਨਜ਼ਰ ਆ ਰਹੇ ਨੇ। ਲਗਾਤਾਰ ਨਾਅਰੇਬਾਜ਼ੀ ਜਿਹੜੀ ਹੈ ਇੱਥੇ ਨੌਜਵਾਨ ਕਰ ਰਹੇ ਨੇ, ਤਾਂ ਭੰਗੜੇ ਪੈ ਰਹੇ ਨੇ ਉਰੇ। ਤਸਵੀਰਾਂ ਜਿਹੜੀਆਂ ਸ਼ੰਭੂ ਬੈਰੀਅਰ ਦੀਆਂ ਨੇ, ਜਿੱਥੇ ਤੁਸੀਂ ਦੇਖੋਗੇ ਠਾਠਾ ਮਾਰਦਾ ਇਕੱਠ ਬਾਬਿਆਂ ਦਾ, ਉਹ ਤੁਹਾਨੂੰ ਨਜ਼ਰ ਆਏਗਾ। ਵੱਡੀ ਗਿਣਤੀ 'ਚ ਕਿਸਾਨ ਇੱਥੇ ਸ਼ੰਭੂ ਬੈਰੀਅਰ ਦੇ ਉੱਪਰ ਮੌਜੂਦ ਨੇ। ਸਰਵਣ ਪੰਧੇਰ ਜਿਹੜੇ ਕਿਸਾਨ ਆਗੂ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਪੁਤਲਾ ਸਾੜਿਆ ਗਿਆ। ਤੇ ਪੁਤਲੇ ਦੀ ਤਸਵੀਰ ਦੇਖੋ ਤੁਸੀਂ, ਕਿਸ ਨੂੰ ਸਾੜਿਆ ਗਿਆ। ਜਿਸ ਤਰ੍ਹਾਂ ਤੁਸੀਂ ਦੁਸ਼ਹਿਰੇ ਮੇਲੇ ਦੇ ਉੱਪਰ ਦੇਖਦੇ ਹੋ ਕਿ ਬੰਬ ਪਟਾਕੇ ਪਾ ਕੇ ਇੱਕ ਪੁਤਲਾ ਤਿਆਰ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਅੱਜ ਇਹ ਪੁਤਲਾ ਤਿਆਰ ਕੀਤਾ ਗਿਆ ਹੈ। ਪੁਤਲੇ ਨੂੰ ਅੱਗ ਲਗਾਈ ਗਈ ਹੈ। ਤਾਂ ਲਗਾਤਾਰ ਇੱਥੇ ਲੋਕ ਬਣੇ ਹੋਏ ਨੇ, ਨਾਅਰੇਬਾਜ਼ੀ ਕਰ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਸ਼ੰਭੂ ਬੈਰੀਅਰ ਦੀਆਂ ਨੇ, ਸ਼ੰਭੂ ਮੋਰਚੇ ਦੀਆਂ ਨੇ, ਜਿੱਥੇ ਲਗਾਤਾਰ ਕਿਸਾਨ ਤੇਰਾਂ ਫਰਵਰੀ ਤੋਂ ਡਟੇ ਹੋਏ ਨੇ। ਤੇਰਾਂ ਫਰਵਰੀ ਤੋਂ ਕਿਸਾਨਾਂ ਦਾ ਜਿਹੜਾ ਪ੍ਰਦਰਸ਼ਨ ਹੈ ਉਹ ਚੱਲ ਰਿਹਾ ਹੈ। ਤਾਂ ਉਸ ਪਾਸੇ ਦੇਖੋਗੇ ਭੰਗੜੇ ਪੈ ਰਹੇ ਨੇ, ਉਸ ਪਾਸੇ ਵੀ ਲੋਕਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਲਗਾਤਾਰ ਇੱਥੇ ਪ੍ਰਦਰਸ਼ਨ ਚੱਲ ਰਿਹਾ ਹੈ ਕਿਸਾਨਾਂ ਦਾ। ਕਿਸਾਨਾਂ ਦੇ ਪ੍ਰਦਰਸ਼ਨ ਦੇ ਵਿੱਚ ਇਹ ਤਸਵੀਰਾਂ ਜਿਹੜੀਆਂ ਨੇ ਵੱਖੋ ਵੱਖਰੀਆਂ ਨਜ਼ਰ ਆ ਰਹੀਆਂ ਨੇ। ਤਾਂ ਕਹਿ ਸਕਦੇ ਹਾਂ ਕਿ ਇੱਥੇ ਵੱਡੀ ਗਿਣਤੀ 'ਚ ਕਿਸਾਨ ਜਿਹੜੇ ਨੇ ਉਹ ਲਗਾਤਾਰ ਡਟੇ ਹੋਏ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਸ਼ੰਭੂ ਮੋਰਚੇ ਤੋਂ ਦੇਖ ਰਹੇ ਹੋ, ਤਾਂ ਭੰਗੜੇ ਪਾ ਰਹੇ ਹੋ ਅੱਜ, ਭੰਗੜੇ ਪਾ ਰਹੇ ਹੋ ਅੱਜ ਪੁਤਲਾ ਸਾੜਿਆ ਗਿਆ ਜਿਸ ਤਰ੍ਹਾਂ ਉਰੇ।
ਬਹੁਤ ਖੁਸ਼ੀ ਆ ਸਾਨੂੰ, ਸਾਡਾ ਸ਼ਹੀਦ ਕੌਮ ਇਹਨੇ ਮਰਵਾਏ ਨੇ, ਬਹੁਤ ਸਾਨੂੰ ਖੁਸ਼ੀ ਹੈ। ਮੰਗਾਂ ਵੀ ਲਵਾਂਗੇ ਆਪਦੀਆਂ, ਵੋਟਾਂ ਆਉਂਦੀਆਂ ਨੇ ਮੂਹਰੇ ਹਿੱਕ ਦੀ ਜ਼ੋਰ ਤੇ।
ਭੰਗੜੇ ਪਾ ਰਹੇ ਹੋ ਬਾਪੂ ਜੀ ਅੱਜ?
ਭੰਗੜੇ ਪਾ ਰਿਹਾ, ਮੋਦੀ ਮਰ ਗਿਆ, ਮੋਦੀ ਮਰ ਗਿਆ, ਹਾਏ ਹਾਏ, ਮੋਦੀ ਮਰ ਗਿਆ, ਹਾਏ ਹਾਏ। ਆ ਸਾਡਾ ਹੱਕ ਲੈ ਕੇ ਜਾਵਾਂਗੇ, ਸਾਡਾ ਹੱਕ ਲੈ ਕੇ। ਉਨੱਤੀ
ਇਹ ਆ ਕਿ ਪੁਤਲਾ ਤਾਂ ਜਿਸ ਤਰ੍ਹਾਂ ਰਾਵਣ ਕੁੰਭਕਰਨ ਦਾ ਸਾੜਿਆ ਜਾਂਦਾ ਦੁਸ਼ਹਿਰੇ ਮੇਲਿਆਂ ਦੇ ਵਿੱਚ, ਅੱਜ ਤੁਸੀਂ ਮੋਦੀ ਦਾ ਪੁਤਲਾ ਸਾੜਤਾ।
ਇੱਧਰ ਹੀ ਸਾੜਨਾ ਸੀਗਾ, ਜਦੇ ਸਾਡੇ ਹੱਕ ਨਹੀਂ ਦਿੰਦਾ, ਅਸੀਂ ਪੁਤਲਾ ਹੀ ਸਾੜਨਾ ਸੀਗਾ ਇਹਦਾ।
ਲਗਾਤਾਰ ਬਾਪੂ ਜੀ ਉਰੇ ਬਣੇ ਹੋਏ ਹੋ ਤੁਸੀਂ, ਪ੍ਰਦਰਸ਼ਨ ਚੱਲ ਰਿਹਾ, ਅੱਜ ਪੁਤਲਾ ਸਾੜਿਆ ਗਿਆ।
ਉੱਥੇ ਜਾ ਕੇ ਅਸੀਂ ਦਿੱਲੀ ਕੂਚ ਕਰਾਂਗੇ ਤੇ ਮੋਦੀ ਨੂੰ ਫੂਕਾਂਗੇ ਜਾ ਕੇ। ਇੱਥੇ ਅਸੀਂ ਪੁਤ- ਪੁਤਲੇ ਫੂਕ ਰਹੇ ਆ ਨਾ, ਉੱਥੇ ਮੋਦੀ ਨੂੰ ਫੂਕਾਂਗੇ ਜਾ ਕੇ। ਹਾਂ, ਅਸੀਂ ਤਾਂ ਪੂਰਾ ਮੰਗਾਂ ਆਪਣੀਆਂ ਮਨਵਾ ਕੇ ਛੱਡਾਂਗੇ, ਐ ਨਹੀਂ ਛੱਡਾਂਗੇ, ਅਸੀਂ ਇਕੱਠੇ ਹੋ ਕੇ ਜਾਵਾਂਗੇ।
ਬਿਲਕੁਲ, ਇਹ ਦੇਖੋ ਇਸ ਪਾਸੇ ਕਿ ਪੁਤਲਾ ਸਾੜਿਆ ਗਿਆ। ਅੱਜ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਉਹਨਾਂ ਦਾ ਪੁਤਲਾ ਜਿਹੜਾ ਇੱਥੇ ਸਾੜਿਆ ਗਿਆ। ਕਿਸਾਨਾਂ ਦਾ ਪ੍ਰਦਰਸ਼ਨ ਜਿਹੜਾ ਲਗਾਤਾਰ ਜਾਰੀ ਹੈ, ਭੰਗੜੇ ਪੈ ਰਹੇ ਨੇ। ਇਸ ਪਾਸੇ ਦੇਖੋਗੇ ਬਾਬੇ ਮੌਜੂਦ ਨੇ, ਲਗਾਤਾਰ ਇੱਥੇ ਵਿਰੋਧ ਜ਼ਾਹਿਰ ਕਰ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਸ਼ੰਭੂ ਮੋਰਚੇ ਦੀਆਂ ਨੇ, ਸ਼ੰਭੂ ਬੈਰੀਅਰ ਦੀ ਤਸਵੀਰਾਂ ਨੇ, ਜਿੱਥੇ ਕਿਸਾਨ ਲਗਾਤਾਰ ਡਟੇ ਹੋਏ ਨੇ, ਵਿਰੋਧ ਪ੍ਰਦਰਸ਼ਨ ਕਰ ਰਹੇ ਨੇ। ਇਹ ਪੁਤਲੇ ਦੀ ਤਸਵੀਰ ਤੁਸੀਂ ਦੇਖੀ ਹੈ ਕਿ ਪੁਤਲਾ ਅੱਜ ਸਾੜ ਦਿੱਤਾ ਗਿਆ ਇੱਥੇ। ਤਾਂ ਅੱਜ ਦੀ ਤਾਰੀਖ ਦਿੱਤੀ ਗਈ ਸੀ ਕਿਸਾਨਾਂ ਦੇ ਵੱਲੋਂ, ਤਾਂ ਪੁਤਲਾ ਜਿਹੜਾ ਉਹ ਸਾੜਿਆ ਗਿਆ। ਇਹ ਤਸਵੀਰ ਤੁਸੀਂ ਦੇਖੀ ਹੈ ਕਿ ਕਿਸ ਤਰ੍ਹਾਂ ਕਿਸਾਨ ਲਗਾਤਾਰ ਵਿਰੋਧ ਜਿਹੜਾ ਪ੍ਰਦਰਸ਼ਨ ਜਿਹੜਾ ਆਪਣਾ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਥੇ ਸਰਵਣ ਪੰਧੇਰ ਜਿਹੜੇ ਕਿਸਾਨ ਆਗੂ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਪੁਤਲਾ ਸਾੜਿਆ ਗਿਆ। ਕੈਮਰਾ ਪਰਸਨ ਵਰਿੰਦਰ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਸ਼ੰਭੂ ਮੋਰਚਾ।
ਸ਼ੰਭੂ ਬੈਰੀਅਰ ਦੇ ਉੱਪਰ ਮੌਜੂਦ ਆ, ਜਿੱਥੇ W T O ਦੀ ਨੀਤੀ ਦਾ ਵਿਰੋਧ ਜਿਹੜਾ ਵੱਡੇ ਪੱਧਰ ਤੇ ਕੀਤਾ ਜਾ ਰਿਹਾ ਹੈ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਅੱਜ ਪੁਤਲੇ ਜਿਹੜੇ ਸਾੜੇ ਗਏ ਨੇ। ਸਭ ਤੋਂ ਪਹਿਲਾਂ ਤਾਂ W T O ਦੀ ਨੀਤੀ ਦਾ ਵਿਰੋਧ ਜਿਹੜਾ ਅੱਜ ਕੀਤਾ ਗਿਆ ਵੱਡੇ ਪੱਧਰ ਤੇ, ਕਿਸਾਨਾਂ ਨੇ ਪੁਤਲੇ ਸਾੜੇ ਨੇ।
ਹਾਂ, ਦੇਖੋ, W T O ਬਾਰੇ ਜਿਹੜਾ ਕਿ ਅਸੀਂ ਵਿਚਾਰਿਆ ਸੀ ਵੀ W T O ਦੀਆਂ ਨੀਤੀਆਂ ਸਾਨੂੰ ਸਬਸਿਡੀਆਂ ਦੇਣ ਤੇ, ਸਾਡੇ ਫਸਲਾਂ ਦੇ ਰੇਟ ਤੈਅ ਕਰਨ ਤੇ ਰੋਕ ਲਾਉਂਦੀ ਆ, ਤੋ ਇਸ ਕਰਕੇ ਅਸੀਂ ਵਿਰੋਧ ਕਰਦੇ। ਜਿੰਨੀ ਦੇਰ ਤੱਕ W T O ਦੇ ਵਿੱਚੋਂ ਭਾਰਤ ਬਾਹਰ ਨਹੀਂ ਆਉਂਦਾ ਹੈਗਾ, ਉਨੀ ਦੇਰ ਤੱਕ ਮਸਲਿਆਂ ਦਾ ਹੱਲ ਨਹੀਂ ਹੋਣਾ ਹੈਗਾ।
ਅੱਛਾ, ਸ਼ੁਭਕਰਨ ਦੀ ਸੰਸਕਾਰ ਦੀ ਗੱਲ ਕਰੀਏ, ਉਸ ਦੇ ਉੱਪਰ ਕੋਈ ਹੋਇਆ ਵਿਚਾਰ ਚਰਚਾ ਜਾਂ ਕੋਈ ਗੱਲਬਾਤ ਹੋਈ ਹੈ?
ਹਾਲੇ ਐਫ ਆਈ ਆਰ ਸਰਕਾਰ ਦਰਜ ਨਹੀਂ ਕਰ ਰਹੀ ਹੈਗੀ, ਉਹ ਗੱਲ ਜਿਉਂ ਦੀ ਤਿਉਂ ਖੜੀ।
ਬਿਲਕੁਲ, ਇਹ ਸਨ ਸਰਵਣ ਸਿੰਘ ਪੰਧੇਰ, ਜਿਨ੍ਹਾਂ ਨੇ ਦੱਸਿਆ ਹੈਗਾ ਕਿ ਸਰਕਾਰ ਹਜੇ ਗੱਲਬਾਤ ਕੋਈ ਕਰਨ ਨੂੰ ਤਿਆਰ ਨਹੀਂ ਹੈਗੀ ਸ਼ੁਭਕਰਨ ਦੇ ਮਾਮਲੇ ਦੇ ਵਿੱਚ, ਲੇਕਿਨ W T O ਦੀ ਨੀਤੀ ਦਾ ਵਿਰੋਧ ਜਿਹੜਾ ਅੱਜ ਵੱਡੇ ਪੱਧਰ ਤੇ ਕੀਤਾ ਗਿਆ। ਤਾਂ ਪੁਤਲੇ ਜਿਹੜੇ ਨੇ, ਸ਼ੰਭੂ ਬੈਰੀਅਰ ਦੀ ਗੱਲ ਕਰ ਲਈਏ ਤਾਂ ਉੱਥੇ ਸਾੜੇ ਗਏ ਨੇ। ਵੀਹ ਫੁੱਟ ਦਾ ਪੁਤਲਾ ਸੀਗਾ ਜਿਹੜਾ ਕਿਸਾਨਾਂ ਨੇ ਇੱਥੇ ਸਾੜਿਆ। ਤਾਂ ਸਰਵਣ ਸਿੰਘ ਪੰਧੇਰ ਸੀਗੇ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ ਹੈ ਕਿ W T O ਦੀ ਜਿਹੜੀ ਨੀਤੀ ਹੈ ਉਸ ਦਾ ਵਿਰੋਧ ਜਿਹੜਾ ਕਿਸਾਨ ਕਰ ਰਹੇ ਨੇ। ਕੈਮਰਾ ਪਰਸਨ ਵਰਿੰਦਰ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਸ਼ੰਭੂ ਬੈਰੀਅਰ।